DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਅੱਜ ਬਾਰਡਰ ਫਾਜ਼ਿਲਕਾ ਦੇ ਪਿੰਡਾਂ 'ਚ ਜਿੱਥੇ ਚੋਣ ਪ੍ਰਚਾਰ ਦੇ ਦੌਰ ਤੇ ਗਏ ਸਰਦਾਰ ਹਿੰਮਤ ਸਿੰਘ ਜੀ ਮਾਨ, ਬੌਬੀ ਮਾਨ ਦੇ ਛੋਟੇ ਭਾਈ, ਵੋਟਰਾਂ ਨਾਲ ਕਰਦੇ ਹੋਏ ਗੱਲਬਾਤ ਤੇ ਅ, ਤੁਹਾਨੂੰ ਦਿਖਾ ਰਹੇ ਆ ਲਾਈਵ ਤਸਵੀਰਾਂ, ਵੋਟਰਾਂ ਨੇ ਕੀ ਕੀ ਗੱਲਬਾਤ ਕਰੀ ਹੈ, ਸ਼ੇਰ ਸਿੰਘ ਘੁਬਾਏ ਤੇ ਕੀ ਨਿਸ਼ਾਨੇ ਸਾਧੇ ਹੈ, ਸੱਤਾ 'ਚ ਸਰਕਾਰ ਭਗਵੰਤ ਮਾਨ ਦੀਆਂ ਕੀ ਕੀ ਗੱਲਾਂ ਕਰੀਆਂ। ਜੁੜੇ ਰਹਿਣਾ ਸਾਡੇ ਨਾਲ, ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਉਹ ਭੈਣ ਚੋ ਲੋਕ ਇਹਨਾਂ ਤੋਂ ਹੀ ਦੁਖੀ ਸੀ ਮਾੜੇ ਮੋਟੇ, ਤੇ ਕੋਈ ਕਾਂਗਰਸ ਤੋਂ ਬੜੇ ਦੁਖੀ ਸੀ, ਬਾਹਰ ਤੋਂ ਲੈ ਲੈ ਹੋਰ ਜਨਤਾ ਨੂੰ।
ਜੀ
ਉਹ ਕੁੜੀ ਇਹ ਨਾ ਕਿ ਤੂੰ ਛੱਡਾ ਵੀ ਆਪ ਬਦਲਾ ਲਿਆ, ਬਦਲਾ ਕੇ ਜਿਹੜੀ ਉਹ ਕੁੜੀ ਆ ਬਾਨਵੇਂ ਲੈ ਕੇ ਸੀ।
ਹਾਂਜੀ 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 ਹਾਂਜੀ।
ਉਹ
ਕਣਕ ਕਣਕ ਵੀ ਇਹਨਾਂ ਨੇ ਆਪਾਂ ਲਾਈ ਸੀ ਬਾਦਲ ਸਾਹਿਬ ਨੇ, ਉਹ ਵੀ ਡਾਊਨ ਕਰਤੀ।
ਹਾਂ, ਸਾਰੇ ਕੰਮ ਉਹਨੇ ਕੀਤੇ ਨੇ।
ਹੁਣ ਕਣਕ ਸਾਰੀ
ਉਹ
ਵੇਖੋ
ਬਿਜਲੀ ਇੰਨਾ
ਭਰਾਵਾ ਸਾਡਾ।
ਜੀ, ਜਿਹੜਾ ਬਦਲਾਅ ਹੈ
ਮੋਟਰਾਂ ਇਹਨਾਂ ਨੇ ਯਾਰ ਕੀ ਕੰਮ ਨਹੀਂ ਕੀਤੇ,
ਹਾਂ
ਉਹ ਜਨਤਾ ਨੇ ਵੇਖ ਲਿਆ
ਇੱਕ ਕੰਮ ਹੀ ਗਿਣਾ ਦੇਣਾ।
ਹਾਂ
ਹੈ, ਉਹਨਾਂ ਵੇਖ ਲਿਆ ਨਾ। ਕਾਰਨ ਹੁਣ ਕੀ ਹੈ ਵੀ ਆਪਾਂ ਨੂੰ ਪਤਾ ਹੈ ਵੀ ਰਾਹ ਰਾਹ ਕਰਦਿਆਂ ਆਪਾਂ ਕਿਹਨੂੰ ਨਹੀਂ ਜਿਤਾਇਆ।
ਹਾਂ
ਦੱਸ ਪਹਿਲਾਂ ਵੀ ਪਹਿਲਾਂ ਸਾਰਿਆਂ ਤੋਂ ਸ਼ੁਰੂਆਤ ਆਪਾਂ ਉੱਥੋਂ ਹੋਏ ਸੀ। ਮੈਂ ਪੁਰਾਣੀ ਗੱਲ ਹੈ ਨਾ, ਪ੍ਰਤਾਪ ਤਾਂ ਪਹਿਲਾਂ ਹੋ ਗਿਆ, ਉਦੋਂ ਬਾਅਦ ਉਹ ਮਮਲੋਟ ਦੇ ਏਰੀਏ 'ਚ ਫੌਜਾ ਚੇਅਰਮੈਨ।
ਮਤਾਬ ਸਿੰਘ ਨੂੰ, ਮਤਾਬ ਸਿੰਘ। ਹਾਂ, ਉਹ ਤੋਂ ਬਾਅਦ ਹਾਂ ਫੌਜਾ ਇੱਕ ਹੋਰ ਇੱਥੇ ਆਇਆ ਸੀ।
ਨਹੀਂ, ਗੱਲ ਸੁਣੋ, ਉਦੋਂ ਬਾਅਦ ਫਿਰ ਆਪਾਂ ਸਜਵਾਰੇ ਨੂੰ,
ਬਾਦਲ ਸਾਹਿਬ ਜਿਹੜੀਆਂ ਸਕੀਮਾਂ ਚ ਕੇ ਦਿੱਤੀਆਂ ਨੇ ਤੇ
ਹਾਂ, ਗੁਰਦੁਆਰਾ ਬਣਾ।
ਫਿਰ ਆਪਾਂ ਇਹਨੂੰ ਸ਼ੇਰੇ ਨੂੰ ਕੋਈ ਨਹੀਂ ਜਿਤਾ ਦੇ ਰਹੇ, ਇਹਨੇ ਆਪਣੀ ਪਾਰਟੀ 'ਚ ਹੈਗਾ ਸੀ।
ਹਾਂ, ਐਮ ਐਮ ਮੰਗਾ ਮੰਗਾ ਕਾਂ ਕਾਂਗਰਸ ਨੂੰ ਬਣਾ।
ਹਾਂ, ਮੰਗਾ ਕਾਂਗਰਸ ਆਪਣੀ ਪਾਰਟੀ ਵਿੱਚ ਹੀ ਗਿਆ ਹੈ ਸ਼ੇਰੇ ਵਰੀ।
ਤੁਸੀਂ ਬੈਠੇ ਕਿੱਥੇ ਹੋ ਯਾਰ? ਕਿਹੜੇ ਦਫ਼ਤਰ,
ਅੱਛਾ, ਉਦਾਂ ਇਹ ਇਹ ਆਪਾਂ ਨੂੰ ਪੁੱਛ ਕੇ ਗਿਆ ਪਾਸੇ, ਇਹਨੇ ਆਦੀ ਮਾਰੀ ਛਾਲ ਜਗ੍ਹਾ ਹੋ ਗਿਆ।
ਹੂੰ ਫਾਜ਼ਿਲਕਾ। ਇਹ ਤਾਂ ਭਰਾਵਾ ਐਤਕੀ ਵੀ ਹੁਣ ਛਾਲ ਮਾਰੂ ਹੋਈ ਉਹ।
ਹਾਂ,
ਇਹ ਮੈਂ ਆਖਾ ਇਹਨੂੰ ਨਾ ਲਵੇ ਜੇ ਬਾਦਲ ਸਾਹਿਬ ਇਹਨੂੰ ਲਵੇ ਜੇ ਆਪਣਾ ਬੱਠਾ ਬਾ ਦੇ
ਕਿਹੜੇ ਦਫ਼ਤਰ
ਬਾਹਰ
ਕਿਹਦੇ ਨਾਲ ਗੱਲ ਕਰਾਈ?
ਇਹ ਹੁਣ ਵੜੂਆ ਬਾ ਇਹਦੇ ਆਪਣਾ
ਦੇਵੇਗਾ ਫਿਰ।
ਗੱਲ ਕਿਹਦੇ ਨਾਲ ਕਰਾਈ
ਇਹ ਇਹ ਹੁਣ ਛਾਲ ਮਾਰੂਆ। ਇਹ ਪਹਿਲੋਂ ਤਾਂ ਸੋਚਦਾ ਰਿਹਾ ਬੀਜੇਪੀ ਨੂੰ, ਮੁੜ
ਹਾਂਜੀ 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 ਹਾਂਜੀ
ਹੈ?
ਬਾਜਵੇ ਨੂੰ ਕਿਰੇ ਮਿਲਾ ਤਾਂ ਉਹਨੇ ਆਖਾ ਤੂੰ ਤੂੰ ਚਲੋ ਤੂੰ ਪ੍ਰਚਾਰ ਕਰ, ਤੈਨੂੰ ਤੈਨੂੰ ਟਿਕਟ ਤੈਨੂੰ ਮੱਥੇ ਮਰਤਾ।
ਝੋਲੀ ਚ ਪਾਤਾ
ਉਹ ਤਾਂ ਬੰਦਾ ਕਿਤੇ ਕਹਿੰਦਾ ਮੈਨੂੰ ਮਿਲੇ ਹੀ ਨਹੀਂ ਗਿਆ ਅੱਜ।
ਇਹ ਤਾਂ ਟਿਕਟ ਦਾ ਕੋਈ ਖਲੋਂਦਾ ਨਹੀਂ, ਚਾਹਵਾਨ ਹੈਗਾ ਕੋਈ ਨਹੀਂ ਹੈਂ।
ਦਫ਼ਤਰ
ਇਹ ਮੁੜ ਆ ਗਏ ਕਮਲਾ ਸਾਨੂੰ ਕਮ ਕਮਲੇ ਸਾਡੀ ਬਿਆਦਰੀ
ਹਾਂਜੀ ਹਾਂਜੀ ਹਾਂਜੀ
ਹਾਂ, ਬਰਾਦਰੀ ਬਰਾਦਰੀ ਕਰਕੇ ਕਦੀ ਕੰਮ ਵੀ ਕਰਕੇ ਵਿਖਾ ਦੇਣਾ
ਕਮਲੀ ਕੀਤੀ, ਕਮਲਾ ਕੀਤੀ ਫਿਰਦਾ ਯਾਰ
ਹਾਂਜੀ।
ਬਰਾਦਰੀ ਦੇ।
ਹੈਂ।
ਇਹ ਨਾ ਆਪਾਂ ਨੂੰ ਠੱਗਦੇ ਨੇ, ਇਹ ਨਾ ਠੱਗੀਆਂ ਮਾਰਦੇ ਨੇ, ਠੱਗੀਆਂ।
ਹਾਂ, ਹੁਣ ਹੁਣ ਕਿ ਪੱਚੀ ਸੌ ਮੈਂ ਦੇਵਾਂਗਾ, ਮੈਂ ਕਿਹਾ ਤੂੰ ਕਿਹੜਾ ਦਾੜੀ ਰਿੰਡ ਘਾਟ ਤੇ ਦਿੱਤਾ ਨਹੀਂ ਤੇ ਪੱਚੀ ਸੌ ਭਾਲਦਾ ਹੀ ਹੈ ਹੈਂ।
ਹਾਂ
ਹਜ਼ਾਰ ਰੁਪਇਆ ਉਹ ਨਹੀਂ ਦਿੱਤਾ ਗਿਆ, ਬਾਬਾ ਇੱਕ ਇੱਕ ਵਾਰ ਪੂਰਾ ਕਰਦੇ ਤੇ
ਉਹ ਨਹੀਂ ਦਿੱਤਾ ਹੈਂ।
ਕੁਛ ਵੀ ਨਹੀਂ ਦੇਣਾ ਐਵੇਂ ਇਹਨਾਂ ਲੋਕਾਂ ਨੇ।
ਕੋਈ ਚੱਕਰ ਨਹੀਂ।
ਹਾਂ ਹਾਂ, ਠੀਕ ਹੈ।
ਤੂੰ ਵਾਲੇ ਬੰਬ ਬੈਨ ਭਰਾਵਾ ਕਿਹਨੂੰ ਮਰਜ਼ੀ ਚਲਾ।
ਉਹ ਆਦਾ ਇਹਨਾਂ ਇਵੇਂ ਹੀ ਆਪ ਵੀ ਅੱਗੇ ਲੋਕ ਅੱਗੇ ਨੇ ਮਗਰ ਲੱਗ ਗਏ ਨੇ, ਬੀਜੇਪੀ ਹੋਰ ਲੱਗ ਜਾਣ।
ਹਾਂ,
ਉਹ ਤਾਂ ਆਈ ਆਈ ਆਪਾਂ ਨੂੰ ਜਿਤਨਾ ਆਪ ਨੂੰ ਪਤਾ ਜਿਹਨੇ ਕੰਮ ਕੀਤਾ ਉਹਨੂੰ ਪਾ ਦੂ।
ਮੈਂ ਤਾਂ ਨਾ ਮੈਂ ਤਾਂ ਆਂਦਾ ਨਾ ਭਰਾਵਾ ਪੰਜ ਸਾਲ ਧੱਕੇ ਖਾਣੇ ਨੇ ਤੇ ਮੁੜ ਕਿਹਨੂੰ ਮਰਜ਼ੀ ਭਾਲ ਤੇ ਸੁੱਖ ਭਾਲਣਾ ਨੇ, ਸੁੱਖ ਭਾਲਣਾ ਨੇ ਤੇ ਬਾਕੀ ਮੁੜ ਤੁਸੀਂ ਬਾਦਲ ਸਾਹਿਬ ਨੂੰ ਵੋਟਾਂ ਪਾ ਦਿਓ।
ਹਾਂ, ਫਿਰ ਇੱਧਰ ਆ ਜਾਓ। ਹਾਂ,
ਲੱਖ ਰੁਪਏ ਦੀ ਗੱਲ ਹੈ।
ਬਿਲਕੁਲ ਬਿਲਕੁਲ, ਸੱਚੀ ਗੱਲ।
ਤੇ ਸੂਝਵਾਨ ਬੰਦੇ ਦਾ ਇੱਥੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ
ਇੱਥੇ ਪਤਾ ਲੱਗ ਹੁਣ ਆ ਕਿਹੜੇ ਆ ਸਾਰੇ ਹੁਣ ਇਵੇਂ ਕਰ ਵੀ ਇੱਥੋਂ ਦਾ ਜੰਗੜਾਂ ਦਾ ਪਰਮਿੰਦਰ ਹੈ, ਗੁਰਮੀਤ ਦਾ ਮੁੰਡਾ, ਆ ਸਾਰੇ ਪਿੰਡ ਆਪਣੇ ਕੋਲ ਨੇ।
ਠੀਕ ਹੈ।
ਵਧੀਆ ਮਾਹੌਲ ਹੈ।
ਜੰਗੜਾਂ ਦਾ ਵਜ਼ੀਰ ਕਿੱਧਰ ਹੈ?
ਵਜ਼ੀਰ ਵਜ਼ੀਰ ਕੋਲ
ਹਾਂ, ਜਿਹਦੀ ਦੁਕਾਨ ਹੈ ਡੀਜ਼ਲ ਡੀਜ਼ਲ ਵੇਚਦਾ ਹੈ।
ਨਹੀਂ ਨਹੀਂ, ਉਹ ਸ਼ਟਰਿੰਗ ਵਾਲਾ।
ਹਾਂ, ਉਹ ਉਹ ਆਪ ਉਹ ਉਹਦੇ ਹੈ, ਉਹ ਹੈਗਾ ਉਹਨਾਂ ਮੁੰਡਾ ਆਮ ਉਹਦਾ ਭਰਾ ਬਣਾ ਹੋਇਆ ਨਾ ਬੰਟੀ ਦਾ, ਉਹ ਉਹਨਾਂ ਦੀ ਆ।
ਕਈਆਂ ਨੂੰ ਉਹ ਹੁਣ ਨਹੀਂ, ਕਈਆਂ ਨੂੰ ਮੈਂ ਕਿਹਾ ਯਾਰ ਜਿਹਨੇ ਕੰਮ ਕੀਤਾ ਤੂੰ ਕੰਮ ਚੁਣ ਲਓ, ਬੜਾ ਕਿਸੇ ਨੇ ਦਿੱਤੇ ਨੇ।
ਵੋਟਾਂ ਆਪਣੀ ਬੜੀਆਂ ਹਨ ਉੱਥੇ। ਹਾਂ,
ਤੇ ਢੋਲਾ ਢੋਲਾ ਭੈਣੀ ਇਹਨਾਂ ਦਾ ਕੀ ਹਾਲ ਹੈ?
ਇਹ ਵਧੀਆ ਮਾਹੌਲ, ਵਧੀਆ।
ਮਲਕੀਤ ਆਪਣੇ ਨਾਲ ਹੈ।
ਹਾਂ, ਗੁਲਾਬੇ ਜੇ ਇੱਕ ਨੰਬਰ ਹੈ ਜੇ, ਉਹ ਵਧੀਆ ਮਾਹੌਲ।
ਮਲਕੀਤ ਪਾਲੇ ਕੇ।
ਇਹ ਯਾਰ ਐਵੇਂ ਨਾ, ਮੇਰੀ ਗੱਲ ਸੁਣ ਮੇਰਾ ਵੀਰ, ਰੱਜ ਹੈ ਵੀ ਯਾਰ ਕਿਤੇ ਗਠੀਆਂ ਵਾਲੇ ਗਠੀਆਂ ਵਾਲੇ ਪਾਉਣ, ਉਹ ਬੰਦਾ ਹਟਦਾ ਨਹੀਂ।
ਇਹ ਤਾਂ ਲੋਕ ਬਹੁਤ ਸਿਆਣੇ ਹੋ ਗਏ ਹੁਣ, ਉਹ ਅੱਗੇ ਵਾਲੀ ਗੱਲ ਹੈ ਨਹੀਂ।
ਉਹ ਅੱਗੇ ਲੋਕ ਕਮਲੇ ਆ, ਹੁਣ ਲੋਕ ਜਾਗਰੂਕ ਹੋ
ਹਾਂ, ਹੁਣ ਹੁਣ ਜਾ- ਜਿਵੇਂ ਹੁਣ ਤੁਸੀਂ ਗੱਲਾਂ ਕਰੀ ਜਾਂਦੇ ਹੋ, ਕੰਮ ਤਾਂ ਤੁਹਾਨੂੰ ਪਤਾ ਹੈ ਵੀ ਬਾਦਲ
ਜਿਹੜਾ ਫੌਜਾ ਸੀ, ਫੌਜਾ
ਹੈਂ।
ਸਾਹਿਬ ਨੇ ਕੀਤੇ ਹੈ।
ਲਿਆਉਣ ਲਈ, ਹਾਂ, ਉਹ ਪੂਰਾ ਹੋ ਗਿਆ, ਪਰਿਵਾਰ ਤਾਂ ਹੈਗਾ ਹੈ, ਆਪਣੀ ਰਿਸ਼ਤੇਦਾਰ।
ਉਹ ਜੇ ਮਰ ਗਿਆ ਤਾਂ ਹਾਂ ਹਾਂ
ਆਏ ਸੀਗੇ ਪਹਿਲਾਂ ਗੱਡੀ ਪਰ ਤੁਸੀਂ ਤਾਂ ਗੱਡੀ ਉਹ ਲਿਆਂਦੀ ਸੀ ਨਾਲ ਮ- ਆਏ ਸੀ ਆਪਣਾ ਬਾਈ ਉਹ ਹੈ, ਪਰ
ਉਹ ਯਾਰ ਉਹ ਆਈ ਹੈ ਮੇਰੀ ਗੱਲ
ਹੋਰ ਆਏ
ਅੱਜ ਨਹੀਂ, ਅੱਜ ਪੰਦਰਾਂ ਪੰਦਰਾਂ ਵੀਹ ਦਿਨ ਆਏ ਸੀ।
ਬਾਕੀ ਕਾਰਡ ਆਪਦੇ ਤਾਂ ਕਟਾਈ ਜਾਂਦੇ ਆ, ਬਾਦਲ ਦੇ ਬਣਾਏ ਉਹ ਕਾਰਡ ਕਾਰਡ ਕਟਾ ਦਿੰਦੇ ਨੇ। ਹੋਰ ਬਣਾਉਣੇ ਤਾਂ ਕੀ ਗੱਲ ਹੈ, ਫਿਰ ਉਹ ਪਤਾ ਕੀ
ਉਡਾ ਦਿੱਤੇ ਪਿਲਸਣਾ, ਉਡਾ ਦਿੱਤੀਆਂ, ਕਾਰਡ ਉਡਾ ਦਿੱਤੇ, ਦਾਲ ਆਟੇ ਵਾਲੇ ਕਟਾ ਦਿੱਤੇ, ਪਿਲਸਣਾ ਬੰਦ ਕਰ ਦਿੱਤੇ, ਸੱਠਾਂ ਸੱਠਾਂ ਸਾਲਾਂ ਵਾਲੇ ਤੇ ਬੰਦ
ਉਹਨੇ ਕੋਈ ਕਸਰ ਨਹੀਂ।
ਫਿਰ ਸਗਨ ਸਕੀਮ
ਕਰਾ ਦਿੱਤੀਆਂ।
ਬਾਦਲ ਸਾਹਿਬ ਨੇ ਸੜਕਾਂ ਬਣਾਈਆਂ ਕਿੱਲੇ ਕਿੱਲੇ ਤੇ ਮੋਟਰ ਦੇ ਦਿੱਤੀ ਆਪਾਂ ਨੂੰ।
ਕਿਤੇ ਮਿਲੇ ਹੀ ਨਹੀਂ ਵਿਚਾਰੇ ਨੂੰ ਸਗਨ ਸਕੀਮ ਪਚਵੰਜਾ ਹਜ਼ਾਰ ਜਾਂ।
ਸਾਹਿਬ, ਅੱਜ ਖਬਰ ਹਟ ਲੋਕ ਗਿਆ।
ਭਾਵੇਂ ਕਿ ਤਾਰਾਂ ਤੋਂ ਪਾਰ ਹੈ ਤੇ ਭਾਵੇਂ ਕੋਈ
ਸ਼ਗਨ ਸਕੀਮ, ਸਾਈਕਲ ਲੜਕੀਆਂ ਨੂੰ ਦਿੱਤੇ, ਸਕੂਲ ਬਣਾਏ, ਸਾਰਾ ਕੁਝ ਬਾਦਲ ਸਾਹਿਬ ਨੇ ਕੀਤਾ।
ਸਿਮ ਦੇ ਨਹੀਂ, ਉਹ ਤੇ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ ਨੇ, ਜੇ ਬਾਰਡਰ ਤਾਰੋਂ ਪਾਰ ਬਾਦਲ ਸਾਹਿਬ ਨੇ ਦਿੱਤੇ, ਉਹ ਹੈ ਕਿ ਬਾਦਲ ਬਾਦਲ ਨੇ ਦਿੱਤੇ।
ਹਾਂਜੀ, ਬਾਦਲ ਸਾਹਿਬ।
ਹੁਣ ਤਾਂ ਕਨੈਕਸ਼ਨ ਹੀ ਬੰਦ ਹੋਏ ਪਏ ਨੇ।
ਉਹ ਆਪਾਂ ਤਗੜੇ ਹੋ ਕੇ ਕਾਮਯਾਬ ਕਰੀਏ ਬਾਦਲ ਸਾਹਿਬ ਨੂੰ।
ਹਾਂਜੀ, ਫਿਰ ਆਪਣਾ ਸਾਰਾ
ਸਤਾਰਾਂ ਤੋਂ ਪਿੱਛੇ ਕਨੈਕਸ਼ਨ ਹੀ ਨਹੀਂ ਕੋਈ ਦਿੱਤਾ।
ਨਹੀਂ ਦਿੱਤੇ।
ਰੋਪਣਾ ਦੋ ਜਾਏਗਾ।
ਦੋ ਹਜ਼ਾਰ ਸਤਾਰਾਂ ਤੋਂ ਚੌਵੀ ਤੱਕ ਕੋਈ ਸਹੀ ਕਰਾਵੇ ਮੋਟਰ ਦਾ, ਟਿਊਬਵੈੱਲ ਦਾ ਕਨੈਕਸ਼ਨ ਦਿੱਤਾ ਕਿਸੇ
ਇਹਦਾ ਬਰਾਦਰੀ ਕਰਕੇ ਆ ਗਈ, ਬਰਾਦਰੀ ਬਰਾਦਰੀ ਕੰਮ ਕਰਾਓ ਤਾਂ ਵੋਟ
ਉਹ ਗੱਲ ਨਹੀਂ, ਬਰਾਬਰੀ ਬਰੂਬਰੀ ਗੱਲ ਨਹੀਂ ਚੱਲਦਾ ਹੁਣ।
ਸਰਕਾਰ ਬਾਦਲ ਤੋਂ ਸਿਵਾ।
ਤੇ ਹੋਰ ਕੋਈ ਬੰਦਾ ਹੀ ਕੋਈ ਨਹੀਂ ਵਾਗਲੋ ਸਮਾਨ ਵਾਲਾ ਇੱਥੇ ਪੰਜਾਬ ਦਾ।
ਹਾਂਜੀ ਹਾਂਜੀ, ਬਿਲਕੁਲ।
ਪੰਜਾਬ ਦਾ ਉਹੀ ਹੀ ਹੈ ਜਿਹਨੂੰ ਜਿਵੇਂ ਆ ਕਿਸਾਨਾਂ ਦਾ ਦਰਦ ਹੈ।
ਹਾਂਜੀ,
ਟਰੈਕਟਰ ਨੂੰ ਗੱਡਾ ਉਹਨੇ ਬਣਾਇਆ, ਸਾਰੇ ਸਾਰੇ ਸਹੂਲਤਾਂ
ਹਾਂ,
ਕਿਸੇ ਕਮੀ ਉਹਨਾਂ ਛੱਡੀ ਕੋਈ ਨਹੀਂ, ਜਿਹੜੇ ਬਾਦਲ ਸਾਹਿਬ ਨੇ ਵਾਅਦੇ ਕੀਤੇ ਉਹ ਪੂਰੇ ਕੀਤੇ,
ਪੂਰੇ ਕੀਤੇ ਸਾਰੇ,
ਪੂਰੇ ਕੀਤੇ।
ਉਹਦੇ ਕੋਈ ਕਮੀ ਨਹੀਂ।
ਸੌ ਪਰਸੈਂਟ। ਜੇ ਇੱਕ ਵਾਰ ਪੂਰਾ ਕਰ ਦੇਣ ਤਾਂ ਵੋਟ ਪਾ ਦੇ, ਕੋਈ ਚੱਕਰ ਨਹੀਂ।
ਇਹਨਾਂ ਇਹਨਾਂ ਕਿਹੜਾ ਭਗਵੰਤ ਮਾਨ ਚੁਟਕੜੀ ਮਾਰੀ ਜਾਂਦਾ ਸੀ।
ਗੱਲਾਂ ਸੁਣਾ ਕੇ ਵੋਟਾਂ ਲਈ ਜਾਂਦਾ ਲੋਕਾਂ ਤੋਂ।
ਤੇ ਨਹੀਂ, ਗੱਲ ਸੁਣੋ, ਆ ਵੇਖੋ ਹੁਣ ਕਾਂਗਰਸ ਉਧਰ ਉਤਾਂ ਸਾਰੀ
ਨਹੀਂ ਕਰਦਾ। ਕੱਲ ਖਬਰ ਪਾਈ ਸੀ,
ਹੈਲੋ,
ਥਾਂ
ਕੱਲ ਮੈਂ ਖਬਰ ਵੇਖੀ ਤਾਂ
ਇਕੱਠੇ ਹੈਗੇ ਨੇ,
ਹੈ
ਰਾਤ
ਇਕੱਠੇ
ਆ
ਇਕੱਠੇ ਹੈਗੇ ਨੇ।
ਗਿਆਰਾਂ ਸੌ ਰੁਪਇਆ
ਗਏ ਨੇ
ਨਹੀਂ
ਦਿਆਂ ਕਰਨ, ਮੈਂ ਕਿਹਾ ਸੌ ਵਧਾਇਆ ਹੀ।
ਆ ਇੱਥੇ ਅੰਦਰ
ਵੀ ਝੂਠ ਬਾਹਰ ਤੇ ਵੋਟਾਂ ਲੈਂਦੇ ਝੂਠ।
ਬੀਬੀਆਂ ਨੂੰ ਪੁੱਛ ਸਾਈ ਸਾਈ ਹਜ਼ਾਰ ਦਾ ਅੱਗੇ
ਮੈਂ ਜਾਣਾ।
ਆ ਲਿਆ, ਬੁਲਾ ਲਿਆ।
ਇਹ ਸਮਝੋ ਨਾ ਗੱਲ।
ਬਣਿਆ ਤੇ ਪਹਿਲਾਂ ਉਹ ਤਾਂ ਖਾਤੇ।
ਚਲੋ ਫੋਟੋ ਕਰਾਓ।
ਉਹ ਇੱਕ ਬੰਦੇ ਆਪਣੇ ਚਾਰ ਆਂਦੇ ਪਏ ਨੇ ਇੱਥੋਂ ਹੋਰ। ਹਾਂ, ਕੁੰਦਨ ਦਾ ਮੁੰਡਾ ਆਂਦਾ।
Delhi crime national news, नज़र सब पर।